ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਣੀ ਯਾਤਰਾ ਚੱਲ ਰਹੀ ਆ। ਦੋਸਤੋ, ਹੁਣ ਆਪਾਂ ਦਰਸ਼ਨ ਕਰਨ ਚੱਲੇ ਆ ਗੁਰਦੁਆਰਾ ਤੀਰ ਸਾਹਿਬ ਜੀ ਦੇ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ।
ਦੋਸਤੋ, ਤੁਹਾਨੂੰ ਪਤਾ ਆਪਣੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਯਾਤਰਾ ਚੱਲ ਰਹੀ ਸੀ, ਫਿਰ ਆਪਾਂ ਕੀਰਤਪੁਰ ਸਾਹਿਬ ਗਏ। ਦੋਸਤੋ, ਹੁਣ ਆਪਾਂ ਜਾ ਰਹੇ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ। ਦੋਸਤੋ, ਦਰਿਆ ਤੁਸੀਂ ਦੇਖ ਸਕਦੇ ਹੋ। ਦੋਸਤੋ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਪੁਰਾਣੇ ਵਲੋਗ ਵੀ ਜ਼ਰੂਰ ਦੇਖਿਆ ਕਰੋ। ਦੋਸਤੋ, ਸਾਡੀ ਇੰਸਟਾਗ੍ਰਾਮ ਆਈਡੀ ਹੈ Kartarpur Rider, ਦੋਸਤੋ ਉਹਨੂੰ ਵੀ ਜ਼ਰੂਰ ਫੋਲੋ ਕਰੋ। ਨਹਿਰ ਦੋਸਤੋ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਦੋਸਤੋ, ਸਾਹਮਣੇ ਹਾਈਵੇ ਆ ਗਿਆ ਆ। ਸਤਿਨਾਮ ਵਾਹਿਗੁਰੂ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਹਾਈਵੇ ਆ, ਕਿੰਨਾ ਵਗ ਰਿਹਾ ਦੋਸਤੋ, ਦੇਖ ਸਕਦੇ ਹੋ ਗੱਡੀ ਤੇ ਗੱਡੀਆਂ ਆ ਰਹੀ, ਜਗ੍ਹਾ ਨਹੀਂ ਮਿਲ ਰਹੀ ਜਾਣ ਲਈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦੀਆਂ ਗੱਡੀਆਂ ਹੀ ਆਈ ਜਾ ਰਹੀਆਂ ਨੇ। ਦੋਸਤੋ, ਪੁਰਾਣੇ ਬਲੋਗ ਵੀ ਜ਼ਰੂਰ ਦੇਖਿਆ ਕਰੋ, ਵੀਡੀਓ ਬਣਾਉਣ ਲੱਗਿਆਂ ਬਹੁਤ ਜ਼ਿਆਦਾ ਮਿਹਨਤ ਲੱਗਦੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ।
ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ, ਜੇ ਵੀਡੀਓ ਬਣਾਉਣ ਲੱਗਿਆਂ ਜਾਂ ਇਤਿਹਾਸ ਸੁਣਾਉਣ ਲੱਗਿਆਂ ਕੋਈ ਵੀ ਗਲਤੀ ਹੋ ਜਾਂਦੀ ਹੁੰਦੀ, ਮਾਫ ਕਰ ਦਿਆ ਕਰੋ। ਮੈਂ ਤੁਹਾਡਾ ਛੋਟਾ ਵੀਰ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ, ਦਰਸ਼ਨ ਕਰੋ ਹੁਕਮਨਾਮਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਇਤਿਹਾਸ ਦੇ। ਜਦੋਂ ਗੁਰੂ ਸਾਹਿਬ ਨਿਰਮੋਹਗੜ੍ਹ ਸਾਹਿਬ ਵਿਰਾਜੇ ਹੋਏ ਸਨ, ਸ਼ਾਹੀ ਟਿੱਬੇ ਤੇ ਤੋਪਾਂ ਬੀਰ ਕੇ ਘੇਰਾ ਘੱਤੀ ਸ਼ਾਹੀ ਮੁਗਲ ਫੌਜਾਂ ਨੂੰ ਗੁਰੂ ਸਾਹਿਬ ਬਾਰੇ ਜਾਣਕਾਰੀ ਮਿਲੀ ਤਾਂ ਮੁਗਲ ਫੌਜਾਂ ਨੇ ਗੁਰੂ ਸਾਹਿਬ ਜੀ ਤੇ ਤੋਪਾਂ ਦਾ ਵਾਰ ਕੀਤਾ ਤਾਂ ਗੁਰੂ ਸਾਹਿਬ ਜੀ ਦੇ ਚੌਰਬਦਾਰ ਭਾਈ ਰਾਮ ਸਿੰਘ ਦਾ ਸੀਸ ਉੱਡ ਗਿਆ। ਉੱਥੋਂ ਤਦ ਗੁਰੂ ਜੀ ਨੇ ਜੋਸ਼ ਵਿੱਚ ਆ ਕੇ ਤੀਰ ਚਲਾਇਆ ਤੇ ਤੋਪਾਂ ਭੰਨ ਸੁੱਟੀਆਂ ਅਤੇ ਤੀਰ ਮਾਰ ਮੁਗਲ ਫੌਜਾਂ ਦੇ ਸੱਥਰ ਵਿਛਾ ਦਿੱਤੇ। ਇਸ ਕਰਕੇ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੇ ਕਰਕੇ ਜਾਣਿਆ ਜਾਂਦਾ ਹੈ। ਗੁਰੂ ਸਾਹਿਬ ਜੀ ਤੋਂ 10 ਲੱਖ ਫੌਜਾਂ ਨੇ ਕਸਮਾਂ ਖਾ ਕੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੁਡਵਾਇਆ ਸੀ। ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਕੀਰਤਪੁਰ ਸਾਹਿਬ ਤੋਂ 3 ਮੀਲ ਰੋਪੜ ਵੱਲ ਆਏ ਤੇ ਨਿਰਮੋਹਗੜ੍ਹ ਦੇ ਕੋਲ ਮੁਗਲਾਂ ਅਤੇ ਬਾਈਦਾਰ ਦੀ ਫੌਜ ਨੇ ਕਸਮਾਂ ਤੋੜ ਕੇ ਗੁਰੂ ਸਾਹਿਬ ਜੀ ਤੇ ਹਮਲਾ ਕਰ ਦਿੱਤਾ। ਅੱਗੇ ਘਮਾਸਾਨ ਦਾ ਯੁੱਧ ਹੋਇਆ। ਜਦੋਂ ਗੁਰੂ ਸਾਹਿਬ ਜੀ ਸ਼ਾਹੀ ਟਿੱਬੇ ਪੁੱਜੇ ਅਤੇ ਚੁਫੇਰੇ ਨਜ਼ਰ ਮਾਰੀ ਤੇ ਪੁੱਛਿਆ, ਅਜੀਤ ਸਿੰਘ ਜੀ ਕਿੱਥੇ ਹਨ? ਤਾਂ ਭਾਈ ਉਦੇ ਸਿੰਘ ਜੀ ਨੇ ਆਖਿਆ ਕਿ ਬਾਬਾ ਅਜੀਤ ਸਿੰਘ ਜੀ ਪਿੱਛੇ ਮੁਗਲ ਫੌਜ ਨਾਲ ਲੜ ਰਹੇ ਹਨ। ਮੁਗਲ ਫੌਜ ਨੇ ਬਾਬਾ ਅਜੀਤ ਸਿੰਘ ਜੀ ਨੂੰ ਘੇਰਾ ਪਾਇਆ ਹੋਇਆ ਹੈ। ਉੱਥੇ ਗੁਰੂ ਜੀ ਨੇ ਭਾਈ ਉਦੇ ਸਿੰਘ ਜੀ ਨੂੰ ਥਾਪੜਾ ਦੇ ਕੇ ਅਤੇ ਉਹਨਾਂ ਨਾਲ ਸੈਂਕੜੇ ਸਿੰਘਾਂ ਨੂੰ ਕਿਹਾ, ਤੁਸੀਂ ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਭੇਜ ਦਿਓ, ਤੁਸੀਂ ਇਸ ਜਗ੍ਹਾ ਦੀ ਕਮਾਨ ਸੰਭਾਲੋ, ਅਸੀਂ ਅੱਗੇ ਚਾਲਾ ਪਾਉਂਦੇ ਹਨ, ਕਿਉਂਕਿ ਗੁਰੂ ਜੀ ਦਾ ਸਾਰਾ ਪਰਿਵਾਰ ਉੱਥੇ ਨਾਲ ਸੀ। ਭਾਈ ਉਦੇ ਸਿੰਘ ਜੀ ਨੇ ਤੋਂ ਆਗਿਆ ਮੰਨ ਨਮਸਕਾਰ ਕੀਤਾ ਅਤੇ ਸਿੰਘਾਂ ਨੂੰ ਨਾਲ ਲੈ ਕੇ ਜੰਗ ਵਿੱਚ ਡਟ ਗਏ ਅਤੇ ਭਾਈ ਉਦੇ ਸਿੰਘ ਜੀ ਨੇ ਸਿੰਘਾਂ ਸਮੇਤ ਕਰੀਬ 5 ਘੰਟੇ ਮੁਗਲ ਫੌਜਾਂ ਨਾਲ ਯੁੱਧ ਕੀਤਾ। ਬਹੁਤ ਘਮਾਸਾਨ ਦਾ ਯੁੱਧ ਹੋਇਆ। ਲੜਦੇ ਲੜਦੇ ਸਾਰੇ ਸਿੰਘ ਸ਼ਹੀਦ ਹੋ ਗਏ। ਭਾਈ ਉਦੇ ਸਿੰਘ ਜੀ ਦਾ ਸਿਰ ਕੱਟਿਆ ਗਿਆ ਅਤੇ ਉਹ ਲੜਦੇ ਲੜਦੇ ਪਿੰਡ ਅਟਾਰੀ ਤੱਕ ਪਹੁੰਚ ਗਏ। ਉੱਥੋਂ ਮੁਗਲਾਂ ਨੂੰ ਇੰਜ ਪ੍ਰਤੀਤ ਹੋਇਆ ਕਿ ਅਸੀਂ ਗੁਰੂ ਸਾਹਿਬ ਜੀ ਨਾਲ ਲੜ ਰਹੇ ਹਾਂ। ਭਾਈ ਉਦੇ ਸਿੰਘ ਜੀ ਦਾ ਮੁਹਾਂਦਰਾ ਗੁਰੂ ਸਾਹਿਬ ਜੀ ਨਾਲ ਮਿਲਦਾ ਜੁਲਦਾ ਸੀ। ਇਸ ਜਗ੍ਹਾ ਤੋਂ 1.5 ਕਿਲੋਮੀਟਰ ਦੂਰ ਪਿੰਡ ਅਟਾਰੀ ਵਿਖੇ ਭਾਈ ਉਦੇ ਸਿੰਘ ਜੀ ਦਾ ਅੰਗੀਠਾ ਹੈ। ਭਾਈ ਉਦੇ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਪਹਿਲੇ ਸ਼ਹੀਦ ਸਨ। ਉਹ ਭਾਈ ਮਨੀ ਸਿੰਘ ਜੀ ਸ਼ਹੀਦ ਜੀ ਦੇ ਸੁਪੁੱਤਰ ਸਨ ਅਤੇ ਭਾਈ ਬਚਿੱਤਰ ਸਿੰਘ ਜੀ ਦੇ ਸਕੇ ਭਰਾ ਸਨ। ਇਹਨਾਂ ਦਾ ਬਹੁਤ ਵੱਡਾ ਪਰਿਵਾਰ ਸੀ ਤੇ ਸਾਰਾ ਘਰਾਣਾ ਸ਼ਹੀਦਾਂ ਦਾ ਘਰਾਣਾ ਹੋਇਆ ਹੈ।
ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ। ਜੇ ਇਤਿਹਾਸ ਸੁਣਾਉਣ ਲੱਗਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ। ਜੇ ਮੇਰੇ ਤੋਂ ਵੀਡੀਓ ਬਣਾਉਣ ਲੱਗਿਆ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।